ਅੱਜ ਸਮਰਾਲਾ ਸ਼ਹਿਰ ਦੇ ਵਿੱਚ ਫੂਡ ਸੇਫਟੀ ਵਿਭਾਗ ਦੀ ਇੱਕ ਟੀਮ ਫੂਡ ਟੈਸਟਿੰਗ ਦੇ ਲਈ ਵੈਨ ਲੈ ਕੇ ਸਮਰਾਲਾ ਸ਼ਹਿਰ 'ਚ ਪਹੁੰਚੀ। ਜਦੋਂ ਫੂਡ ਟੈਸਟਿੰਗ ਵਾਲੀ ਵੈਨ ਸਮਰਾਲਾ ਸ਼ਹਿਰ ਪਹੁੰਚੀ ਤਾਂ ਸਮਰਾਲਾ ਸ਼ਹਿਰ ਦਾ ਅੱਧੇ ਤੋਂ ਵੱਧ ਬਾਜ਼ਾਰ ਬੰਦ ਹੋ ਗਿਆ, ਜਿਨ੍ਹਾਂ ਵਿੱਚ ਦੁੱਧ, ਕਿਰਿਆਨਾ, ਕਨਫੈਕਸ਼ਨਰੀ ਦੇ ਦੁਕਾਨਾਂ ਦੇ ਵਿੱਚ ਭਾਜੜਾਂ ਪੈ ਗਈਆਂ। ਦੁਕਾਨਾਂ ਬੰਦ ਹੋਣ ਕਾਰਨ ਫੂਡ ਸੇਫਟੀ ਵਿਭਾਗ ਦੀ ਵੈਨ ਜ਼ਿਆਦਾ ਟੈਸਟਿੰਗ ਨਹੀਂ ਕਰ ਸਕੀ। ਫੂਡ ਸੇਫਟੀ ਅਫਸਰ ਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਅਸੀਂ ਲੋਕਾਂ ਨੂੰ ਚੰਗੀ ਕੁਆਲਿਟੀ ਦਾ ਖਾਣਾ ਖਾਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਸੀ, ਪਰ ਜਦੋਂ ਅਸੀਂ ਇਹ ਵੈਨ ਸਮਰਾਲਾ ਲੈ ਕੇ ਆਏ ਤਾਂ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਹੀ ਬੰਦ ਕਰ ਲਈਆਂ। ਕੀ ਕੀ ਹੋਰ ਦੱਸਿਆ ਗਿਆ ਫੂਡ ਸੇਫਟੀ ਅਫਸਰ ਮਨਪ੍ਰੀਤ ਕੌਰ ਵੱਲੋਂ, ਆਓ ਇੱਕ ਵਾਰ ਸੁਣਦੇ ਹਾਂ।
ਅਮਨਦੀਪ ਕੌਰ।
ਮੈਡਮ, ਮੈਂ ਤੁਹਾਡੀ ਵੈਨ ਤੇ ਸਮਰਾਲਾ ਆਈ ਹੈ, ਬਾਜ਼ਾਰ ਬੰਦ ਹੋ ਗਏ, ਕਿਸ ਪਰਪਸ ਲਈ ਆਏ ਸੀ?
ਸਰ, ਅਸੀਂ ਅਵੇਅਰਨੈਸ ਲਈ ਆਏ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ, ਫਿਰ ਉਹਦੇ ਵਿੱਚ ਵੀ ਜੋ ਮਿਲਾਵਟ ਵਗੈਰਾ ਵਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਬਟ ਉਹ ਪਹਿਲਾਂ ਹੀ ਦੁਕਾਨਾਂ ਬੰਦ ਕਰ ਦਿੰਦੇ ਆ।
ਮੈਡਮ, ਡਰ ਦਾ ਕੋਈ ਕਾਰਨ ਹੁੰਦਾ, ਜਿਵੇਂ ਆਉਂਦੇ ਨੇ ਅਵੇਅਰਨੈਸ ਲਈ ਤੁਸੀਂ ਆਏ ਹੋ, ਤੁਸੀਂ ਕਹਿ ਰਹੇ ਹੋ, ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ?
ਹਾਂਜੀ। ਜੇ ਹੁਣ ਸਰ ਦੁਕਾਨਾਂ ਖੋਲ੍ਹਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਹਦੇ ਲਈ ਆਏ ਹਾਂ, ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਲਈ ਆਏ, ਤਾਂ ਉਹ ਦੁਕਾਨਾਂ ਬੰਦ ਕਰ ਜਾਂਦੇ ਆ।
ਮੈਡਮ, ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ?
ਕਿਸੇ ਦੁਕਾਨ ਤੇ ਵਿਜ਼ਿਟ ਕਰਕੇ ਆਏ ਹੋ?
ਨਹੀਂ, ਅਵੇਅਰਨੈਸ ਕੀਤੀ ਹੈ, ਅਵੇਅਰਨੈਸ ਕੀਤੀ ਗਈ ਹੈ।
ਕਿੰਨੀ ਜਗ੍ਹਾ ਤੇ ਰੁਕੇ ਹੋ?
ਦੋ ਤਿੰਨ ਜਗ੍ਹਾ 'ਤੇ।
ਦੋ ਤਿੰਨ ਜਗ੍ਹਾ ਤੇ?
ਹਾਂਜੀ।
ਉੱਥੇ ਕੋਈ ਸੈਂਪਲਿੰਗ ਤਾਂ ਨਹੀਂ ਹੋਈ ਮੈਮ?
ਨਹੀਂ, ਸੈਂਪਲਿੰਗ ਕੀਤੀ, ਕੁਆਲਿਟੀ 'ਚ ਕੀਤਾ ਆ।
ਕੁਆਲਿਟੀ 'ਚ?
ਹਾਂਜੀ।
ਤੇ ਕੁਆਲਿਟੀ ਠੀਕ ਆਈ ਹੈ?
ਹਾਂਜੀ, ਕੁਆਲਿਟੀ ਸਹੀ ਹੈ।
ਠੀਕ ਆਈ ਹੈ ਕਿਵੇਂ?
ਤੇ ਮੈਮ, ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ, ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਇਹੀ ਅਪੀਲ ਆ ਵੀ ਇਹ ਦੁਕਾਨਾਂ ਤੁਸੀਂ ਖੋਲ੍ਹ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਪੀਣ ਸੰਬੰਧੀ। ਸਾਫ਼ ਸੁਥਰਾ ਸਮਾਨ ਰੱਖਣ, ਐਕਸਪਾਇਰੀ ਚੀਜ਼ਾਂ ਲਈ, ਜੋ ਐਕਸਪਾਇਰ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ, ਉਹਦੇ ਬਾਰੇ ਸਾਰਾ ਮਤਲਬ ਸਾਰਾ ਅਸੀਂ ਇੰਸਟਰਕਸ਼ਨ ਦਿੰਦੇ ਹਾਂ ਉਹਨਾਂ ਨੂੰ, ਉਹ ਫੋਲੋ ਕਰਨ। ਜੇ ਉਹ ਦੁਕਾਨਾਂ ਖੋਲ੍ਹਣਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ।
ਮੈਮ, ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ, ਖੁੱਲ੍ਹੇਆਮ ਵਿਕਦੇ ਨੇ।
ਹਾਂਜੀ।
ਉਹਨਾਂ ਦੇ ਨਕੇਲ ਕਿਵੇਂ ਕੱਸੋਗੇ?
ਨਹੀਂ, ਮਤਲਬ ਉਹ ਇੱਦਾਂ ਖੁੱਲ੍ਹੀਆਂ ਚੀਜ਼ਾਂ ਨਹੀਂ ਨਾ ਸੇਲ ਕਰ ਸਕਦੇ, ਐਕਸਪਾਇਰੀ ਤਾਂ ਉਹ 'ਤੇ ਲਿਖਿਆ ਹੁੰਦਾ ਵਾ।
ਹਾਂਜੀ।
ਅਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ, ਦੇਖ ਕੇ ਖਰੀਦਣ, ਕੋਈ ਵੀ ਐਕਸਪਾਇਰੀ ਚੀਜ਼ ਨਾ ਖਰੀਦਣ, ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣ ਉਹ ਚੀਜ਼।
ਠੀਕ, thank you.
Samrala ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।